ਵੀ ਨਵੀਂ ਸੈਂਕਸ਼ਨ ਹੋ ਗਈ ਹੈ ਔਰ ਸਾਨੂੰ ਹੋਰ ਵੀ ਫੰਡਸ ਵੀ ਐਕਸਟਰਾ ਮੁਹੱਈਆ ਕੀਤੇ ਗਏ ਨੇ। ਸੋ ਅਸੀਂ ਇਸ ਨਵੇਂ ਰੋਲ ਦੇ ਵਿੱਚ ਡੈਫੀਨੇਟਲੀ ਸਾਡੀ ਜਿਹੜੀ ਪਰਫਾਰਮੈਂਸ ਹੈ, ਉਹ ਦੇ ਵਿੱਚ ਇੱਕ ਸਾਈਜ਼ੇਬਲ ਇੰਪਰੂਵਮੈਂਟ ਨਜ਼ਰ ਆਏਗੀ।
ਕੰਪਲੇਂਟਸ ਤਾਂ ਤੁਹਾਡੇ ਕੋਲ ਪਹਿਲਾਂ ਵੀ ਆਉਂਦੀਆਂ ਸੀ, ਪਰ ਹੁਣ ਵੱਖਰਾ ਕੀ ਹੋਏਗਾ ਜੀ?
ਇਹ ਜਿਹੜਾ WhatsApp ਦਾ ਚੈਟਬੋਟ ਹੈ, ਇਹ ਇੱਕ ਗੇਮ ਚੇਂਜਰ ਹੈ because ਇਹਦੇ ਨਾਲ ਜਿਹੜੀ ਵੀ ਜੇ ਕੋਈ ਕੰਪਲੇਂਟ ਹੈ ਜਾਂ ਕਿਸੇ ਨੇ ਕੋਈ ਇਨਫੋਰਮੇਸ਼ਨ ਲੈਣੀ ਹੈ, ਉਹ ਇੱਕ ਕੌਨਫੀਡੈਂਸ਼ੀਅਲ ਤਰੀਕੇ ਨਾਲ ਉਹ ਇਨਫੋਰਮੇਸ਼ਨ ਲੈ ਵੀ ਸਕਦਾ ਹੈ ਤੇ ਇਨਫੋਰਮੇਸ਼ਨ ਦੇ ਵੀ ਸਕਦਾ। ਫੋਰ ਇੰਸਟੈਂਸ, ਕੋਈ let us say drug addict ਹੈ, ਉਹੀ ਜਾਣਕਾਰੀ ਲੈਣੀ ਚਾਹੁੰਦਾ ਹੈ ਵੀ ਓਟ ਕਲੀਨਿਕ ਦੇ ਬਾਰੇ ਜਾਂ ਕੀ ਪ੍ਰੋਟੋਕਾਲ ਹੈ, ਜਾਂ ਕਿਸੇ ਡਰੱਗ ਐਡਿਕਟ ਨੂੰ ਕੋਈ ਸਹਾਇਤਾ ਚਾਹੀਦੀ ਹੈ, ਜਾਂ ਕੋਈ ਕਿਸੇ ਡਰੱਗ ਸਮਗਲਰ ਦੇ ਬਾਰੇ ਦੱਸਣਾ ਚਾਹੁੰਦਾ ਹੈ। ਨਾਰਮਲੀ ਲੋਕੀ ਆਪਣੀ ਆਇਡੈਂਟੀਟੀ ਨੂੰ ਇਹਦੇ 'ਚ ਸ਼ੇਅਰ ਨਹੀਂ ਕਰਨਾ ਚਾਹੁੰਦੇ ਹੁੰਦੇ, ਬਟ ਇਸ ਦੇ ਨਾਲ ਉਹ ਆਪਣੀ ਆਇਡੈਂਟੀਟੀ ਨੂੰ ਸੇਫ ਰੱਖ ਕੇ ਔਰ ਇਨਫੋਰਮੇਸ਼ਨ ਲੈ ਵੀ ਸਕਦਾ ਤੇ ਇਨਫੋਰਮੇਸ਼ਨ ਦੇ ਵੀ ਸਕਦਾ।
ਜੀ ਸਰ, ਇੱਕ ਵਾਰ ਇਨਫੋਰਮੇਸ਼ਨ ਤੁਹਾਡੇ ਕੋਲ ਆ ਗਈ, ਫਿਰ ਉਹ ਤੁਸੀਂ ਹੇਠਾਂ ਜ਼ਿਲ੍ਹਿਆਂ ਦੇ ਵਿੱਚ ਭੇਜੋਗੇ ਜਾਂ ਇੱਥੋਂ ਤੁਹਾਡੀ ਟੀਮ ਜਾ ਕੇ ਹੀ ਜਿਹੜਾ ਉਹ ਪੂਰਾ?
ਨਹੀਂ, ਇੱਥੋਂ ਦੀ ਟੀਮ ਨਹੀਂ ਕਰੂਗੀ ਇਹ, ਕਿਉਂਕਿ ਇਨਫੋਰਮੇਸ਼ਨ ਕਈ ਤਰ੍ਹਾਂ ਦੀ ਹੋਊਗੀ। ਕਈ ਇਨਫੋਰਮੇਸ਼ਨ ਹੋਣਗੀਆਂ ਜਿਹੜੀਆਂ ਦੂਜੇ ਮਹਿਕਮਿਆਂ ਨਾਲ ਸੰਬੰਧਿਤ ਹੋਣਗੀਆਂ, ਜਿਵੇਂ ਹੈਲਥ ਡਿਪਾਰਟਮੈਂਟ ਹੋ ਗਿਆ, ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੋ ਗਿਆ। ਕੁਛ ਹੋਣਗੀਆਂ ਜਿਹੜੀਆਂ ਪੁਲਿਸ ਨਾਲ ਰਿਲੇਟਡ ਹੋਣਗੀਆਂ। ਸੋ ਜਿਹੜੀਆਂ ਇਨਫੋਰਮੇਸ਼ਨਸ ਦੂਜੇ ਮਹਿਕਮਿਆਂ ਨਾਲ ਰਿਲੇਟ ਕਰਨਗੀਆਂ, ਉਹਨਾਂ ਨੂੰ ਅਸੀਂ ਉਹ ਸੰਬੰਧਿਤ ਮਹਿਕਮੇ ਨੂੰ ਭੇਜ ਦਾਂਗੇ। ਉਹਨਾਂ ਦੇ ਨੋਡਲ ਆਫੀਸਰਸ ਇਹਦੇ ਵਿੱਚ ਨੋਮੀਨੇਟ ਹੋ ਚੁੱਕੇ ਨੇ। ਫਰਦਰ ਐਕਸ਼ਨ ਉਹ ਲੈ ਕੇ ਸਾਨੂੰ ਇਸੀ ਜਿਹੜਾ ਅਸੀਂ ਪਲੇਟਫਾਰਮ ਬਣਾਇਆ, ਇਹਦੇ ਉੱਤੇ ਹੀ ਸਾਨੂੰ ਵਾਪਸ ਫੀਡਬੈਕ ਦੇਣਗੇ ਤੇ ਜਿਹੜੀ ਪੁਲਿਸ ਨਾਲ ਸੰਬੰਧਿਤ ਹੋਊਗੀ, ਉਸ ਇਨਫੋਰਮੇਸ਼ਨ ਉਹ ਸੰਬੰਧਿਤ ਡਿਸਟ੍ਰਿਕਟ ਕੋਲ, ਸੰਬੰਧਿਤ ਥਾਣੇ ਕੋਲ, ਉਹਦੇ 'ਚ ਪਰ ਇਹ ਦੇਖਿਆ ਵੀ ਜਾਊਗਾ, ਉਹਨੂੰ ਚੈੱਕ ਕੀਤਾ ਜਾਊਗਾ। ਜੇ let us ਸੇ ਕਿਤੇ ਕਿਸੇ ਥਾਣੇ ਦੇ ਅਗੇਂਸਟ ਹੀ ਕੰਪਲੇਂਟ ਹੈ ਜਾਂ ਕਿਸੇ ਅਫਸਰ ਦੇ ਅਗੇਂਸਟ ਕੰਪਲੇਂਟ ਹੈ, ਉਹ ਫਿਰ ਅਸੀਂ ਐਪਰੋਪ੍ਰੀਏਟ ਅਥਾਰਟੀ ਨੂੰ ਮਾਰਕ ਕਰਾਂਗੇ। ਹੋ ਸਕਦਾ ਹੈ ਕਿਸੇ ਦੇ ਵਿੱਚ ਐਸਟੀਐਫ ਦੇਖੇ, ਕਿਸੇ ਦੇ ਵਿੱਚ ਕੋਈ ਹੋਰ ਵਿੰਗ ਹੈਗਾ ਜਿਹੜਾ, ਉਹਨੂੰ ਅਸੀਂ ਭੇਜ ਸਕਦੇ ਹਾਂ। ਸੋ ਜਿਹੜੀ ਵੀ ਫਿਰ ਉਹ ਸੰਬੰਧਿਤ ਵਿੰਗ ਨੂੰ ਜਾਂ ਸੰਬੰਧਿਤ ਥਾਣੇ ਨੂੰ, ਡਿਸਟ੍ਰਿਕਟ ਨੂੰ ਭੇਜ ਕੇ ਉਹਦਾ ਫੀਡਬੈਕ ਲੈ ਕੇ ਉਚਿਤ ਕਾਰਵਾਈ ਕੀਤੀ ਜਾਊਗੀ।
सर, रिस्पांस टाइम क्या हम एक्सपेक्ट कर रहे हैं किसी भी कंप्लेन का या एक्शन लेने में?
It depends on the type of the complaint or the type of the information. ਕੁਝ ਇਨਫੋਰਮੇਸ਼ਨਸ ਹੋਣਗੀਆਂ ਜਿਹੜੀਆਂ ਇਮੀਡੀਏਟਲੀ ਐਕਸ਼ਨੇਬਲ ਹੋਣਗੀਆਂ, ਕੁਝ ਹੋਣਗੀਆਂ ਜਿਨ੍ਹਾਂ 'ਚ ਟਾਈਮ ਲੱਗ ਸਕਦਾ। ਬਾਕੀ ਇਹ ਸਿਸਟਮ ਹੈ, ਇਹ ਇਵੋਲਵ ਹੋ ਰਿਹਾ। ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਸ਼ੇਅਰਿੰਗ ਦੇ ਨੰਬਰਸ ਵਧਣਗੇ, ਅਸੀਂ ਵੀ ਆਪਣੇ ਸਿਸਟਮ ਨੂੰ ਉਸ ਹਿਸਾਬ ਨਾਲ ਚੇਂਜ ਕਰਦੇ ਜਾਵਾਂਗੇ।
ਸਰ, ਬਹੁਤ ਸਾਰੇ ਲੋਕਾਂ ਕੋਲ ਇਨਫੋਰਮੇਸ਼ਨ ਹੁੰਦੀ ਹੈ, ਪਰ ਉਹ ਦੇਣ ਤੋਂ ਕਤਰਾਉਂਦੇ ਨੇ। ਅਗਲਾ ਕਹਿੰਦਾ ਵੀ ਮੈਂ ਕਿਉਂ ਕਿਸੇ ਨਾਲ ਵੈਰ ਪਾਉਣਾ ਜਾਂ ਕਿਸੇ ਦੀ ਮੈਂ ਸ਼ਿਕਾਇਤ ਕਰਕੇ ਮੇਰੇ ਖਿਲਾਫ ਹੋ ਜਾਣਗੇ, ਲੜਾਈ ਝਗੜੇ ਹੋਣਗੇ। ਉਹ ਤੁਸੀਂ ਕਿਵੇਂ ਉਹਨੂੰ ਦੇਖੋਗੇ?
ਉਹ ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਨਾ ਵੀ ਇਹਦੇ 'ਚ ਕੌਨਫੀਡੈਂਸ਼ੀਅਲਿਟੀ ਮੇਨਟੇਨ ਕੀਤੀ ਜਾਊਗੀ, ਸੋ ਕਿਸੇ ਨਾਲ ਵੈਰ ਝਗੜਾ ਪਾਉਣ ਵਾਲੀ ਤਾਂ ਗੱਲ ਹੀ ਖਤਮ ਹੋ ਜਾਂਦੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।